ਲਓ ਜੀ, ਆਪਾਂ ਪਾਇਆ ਤੇਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਮਟਰ ਪਨੀਰ। ਮੈਂ ਜੀ ਤੁਹਾਡੀ ਆਪਣੀ ਪਿਆਰੀ ਮਨਜੀਤ ਤੇ ਆ ਆਪਣਾ ਪਿਆ ਜੀ ਮਟਰ ਪਨੀਰ ਦਾ ਸਮਾਨ। ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਉਂਗੀ, ਜੋ ਵੀ ਆਪਣੇ ਘਰੇ ਚੀਜ਼ਾਂ ਹੁੰਦੀਆਂ ਉਸ ਤਰੀਕੇ ਨਾਲ ਬਣਾਉਂਗੀ। ਇਸ ਤਰ੍ਹਾਂ ਪਨੀਰ ਬਣਾ ਕੇ ਦੇਖਿਓ ਜੀ, ਭੁੱਲ ਜਾਓਗੇ ਬਾਹਰਲੇ ਪਨੀਰ ਦਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀਰਾ ਤੇ ਦਰੜ ਮਰੜ ਧਨੀਆ ਕਰਿਆ ਆਪਾਂ ਹਰ ਇੱਕ ਸਬਜ਼ੀ 'ਚ ਹੀ ਪਾਉਣੇ ਆ ਜੀ, ਠੰਡਾ ਹੁੰਦਾ ਇੱਕ ਚਮਚਾ। ਆਪਣੇ ਕੋਲੇ ਮਸਾਲੇ ਉਹੀ ਹੈ ਜਿਹੜੇ ਆਪਾਂ ਘਰੇ ਵਰਤਦੇ ਹਾਂ। ਆਹ ਮਸਾਲਾ ਆਪਣੇ ਵਿਆਹ 'ਚੋਂ ਬਚਿਆ ਹੋਇਆ ਜੀ, ਇਹ ਪਨੀਰ ਵਾਲਾ ਮਸਾਲਾ ਵੱਜਦਾ, ਸ਼ਾਹੀ ਪਨੀਰ 'ਚ ਵੀ ਪੈ ਜਾਂਦਾ ਸੀ, ਮਟਰ ਪਨੀਰ 'ਚ ਵੀ ਪੈ ਜਾਂਦਾ। ਇਹਨੂੰ ਇਹ ਇੰਨਾ ਕੁ ਪਾਉਣਾ ਹੁੰਦਾ ਰਿੱਝੀ ਸਬਜ਼ੀ ਤੋਂ, ਜਾਣੀ ਕਿ ਉਹ 'ਚ ਖੁਸ਼ਬੂ ਪੈ ਜਾਂਦੀ ਹੈ, ਹੋਰ ਕੋਈ ਵੱਡੀ ਗੱਲ ਨਹੀਂ ਹੁੰਦੀ। ਆ ਲਓ ਜੀ, ਆਪਣਾ ਤੇਲ ਕਲਕ ਗਿਆ। ਜਿਹੜੇ ਹੁਣ ਆਪਣੇ ਆਹ ਪਿਆਜ਼, ਟਮਾਟਰ, ਅਦਰਕ ਤੇ ਲਸਣ ਹੈ ਜੀ, ਇਹਨਾਂ ਨੂੰ ਆਪਾਂ ਪਹਿਲਾਂ ਮੋਟੇ-ਮੋਟੇ ਚੀਰ ਕੇ, ਆ ਦੇਖੋ ਜੀ ਕੜਾਹੀ 'ਚ ਲੱਗੇ ਪਏ, ਇਹ 'ਚ ਭੁੰਨਿਆ ਸੀ ਥੋੜ੍ਹਾ ਜਿਹਾ ਤੇਲ ਪਾ ਕੇ। ਜੇ ਇਹਨੂੰ ਤੁਸੀਂ ਭੁੰਨ ਕੇ ਗ੍ਰਾਈਂਡ ਕਰੋਗੇ ਤੇ ਮਸਾਲਾ ਕੱਚਾ ਨਹੀਂ ਰਹੂਗਾ, ਕਿ ਜਿਹੜੇ ਆਪਣਾ ਕੱਚਾਪਣ ਹੁੰਦਾ ਉਹ ਖਤਮ ਹੋ ਜਾਂਦਾ। ਬਿਨਾਂ ਭੁੰਨੇ ਤੋਂ ਵੀ ਬਣਾ ਸਕਦੇ ਹੋ, ਪਰ ਐਂ ਆ ਵੀ ਇਹਦੇ ਵਿੱਚ ਜਮੇ ਕੱਚਾਪਣ ਨਹੀਂ ਰਹਿੰਦਾ, ਨਾ ਪਿਆਜ਼ ਦਾ, ਨਾ ਆਦੇ ਦਾ, ਨਾ ਹਰੀ, ਕਿਸੇ ਦਾ ਨਹੀਂ ਰਹਿੰਦਾ। ਆ ਲਓ ਜੀ, ਹੁਣ ਤਾਂ ਆਪਾਂ ਨੂੰ ਹਲਕਾ ਜਿਹਾ ਭੁੰਨਾਂਗੇ, ਫਿਰ ਪਾਵਾਂਗੇ ਤੇ ਨਮਕ, ਮਿਰਚ, ਮਸਾਲੇ। ਵੈਸੇ ਤਾਂ ਭੁੱਜਿਆ ਹੋਇਆ, ਪਰ ਫਿਰ ਵੀ ਆਪਾਂ ਇਹਨੂੰ ਭੁੰਨਾਂਗੇ। ਆ ਲਓ ਜੀ, ਜਿਹੜਾ ਆਪਣਾ ਮਸਾਲਾ, ਕੁਛ ਤਾਂ ਤੁਹਾਨੂੰ ਪਤਾ ਵੀ ਆਪਾਂ ਮੋਟੇ-ਮੋਟੇ ਇਹ ਚੀਰ ਕੇ ਪਹਿਲਾਂ ਥੋੜ੍ਹੇ ਜਿਹੇ ਫਰਾਈ ਕਰਕੇ ਫੇਰ ਗ੍ਰਾਈਂਡ ਕੀਤੇ ਸੀਗੇ। ਆ ਲਓ ਜੀ, ਆਪਣਾ ਜਿਹੜਾ ਮਸਾਲਾ ਉਹ ਬਿਲਕੁਲ ਭੁੱਜ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲੇ। ਮਿਰਚ ਮਸਾਲਾ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ ਜੀ, ਜਿੰਨਾ ਕੁ ਤੁਸੀਂ ਖਾਂਦੇ ਹੋ। ਕੋਈ ਘੱਟ ਖਾਂਦਾ ਹੁੰਦਾ, ਕੋਈ ਵੱਧ ਖਾਂਦਾ ਹੁੰਦਾ, ਇਹਦਾ ਕੋਈ ਹਿਸਾਬ ਨਹੀਂ ਹੁੰਦਾ, ਸਬਜ਼ੀ ਦੇ ਹਿਸਾਬ ਨਾਲ ਹੀ ਪਤਾ ਹੁੰਦਾ। ਜਿਹੜੀਆਂ ਬੀਬੀਆਂ ਰੋਜ਼ ਬਣਾਉਂਦੀਆਂ ਉਹਨਾਂ ਨੂੰ ਪਤਾ ਹੀ ਹੁੰਦਾ ਜੀ। ਆ ਲਓ ਜੀ, ਆਪਾਂ ਸਿੰਪਲ ਮਸਾਲੇ ਪਾਏ ਆ, ਕੁਛ ਨਹੀਂ ਪਾਇਆ। ਇਹ ਜਿਹੜਾ ਮਸਾਲਾ ਗਾ ਇਹਦੇ ਵਿੱਚ ਪਿਆ ਨਾ ਜੀ, ਇਹ ਇਹ ਤੁਹਾਨੂੰ ਦੱਸਿਆ ਵੀ ਪਨੀਰ ਮਸ ਉਹ ਡੱਬੀਆਂ ਜਿਹੀਆਂ 'ਚ ਆਉਂਦਾ ਜੀ, ਉਹ ਮਸਾਲਾ ਇਹ ਆਪਣੇ ਵਿਆਹ 'ਚੋਂ ਬਚਿਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਇੱਕ ਦੋ ਮਿੰਟ ਲਈ ਫਰਾਈ, ਕਿਉਂਕਿ ਹਲਦੀ ਕੱਚੀ ਰਹਿ ਸਕਦੀ ਹੈ, ਹੋਰ ਕੁਛ ਨਹੀਂ ਕੱਚਾ ਰਹੂਗਾ। ਲਓ ਜੀ, ਇਹਨੇ ਘਿਓ ਛੱਡਿਆ ਹੋਇਆ ਤੇ ਹੁਣ ਆਪਾਂ ਆਹ ਘਾਲ ਕੇ ਜੇ ਪਾਉਣੇ ਥੋੜ੍ਹਾ ਜਿਹਾ ਪਾਣੀ। ਆਹ ਦੋ ਮਿਰਚਾਂ, ਤਿੰਨ ਮਿਰਚਾਂ ਨਾ ਮੈਂ ਸਾਬਤੀਆਂ ਛੱਡਦੀ ਹੁੰਦੀ ਹਾਂ ਜੀ। ਦੀਪੂ ਚੀਰੀਆਂ ਹੋਈਆਂ ਮਿਰਚਾਂ ਨਾ ਖਾਂਦਾ ਨੀਗਾ, ਇਹ ਮੈਂ ਸਾਬਤੀਆਂ ਛੱਡ ਦਿੰਦੀ ਵੀ ਇਹਨਾਂ ਦਾ ਜਿਹੜਾ ਅਸਰ ਹੈ ਉਹ ਵਿੱਚ ਨਿਕਲ ਜਾਂਦਾ ਮਸਾਲੇ ਦੇ। ਤੇ ਹੁਣ ਆਪਾਂ ਇਹਦੇ ਵਿੱਚ ਇਕੱਲੇ ਮਟਰ ਐਡ ਕਰਾਂਗੇ ਜੀ। ਪਨੀਰ ਆਪਾਂ ਉਦੋਂ ਐਡ ਕਰਾਂਗੇ ਜਦੋਂ ਇਹ ਮਟਰ ਬਣ ਗਏ ਜੀ, ਉਦੋਂ ਪਹਿਲਾਂ ਆਪਾਂ ਇਹ 'ਚ ਐਡ ਨਹੀਂ ਕਰਾਂਗੇ।
ਆਹ ਦੇਖੋ ਜੀ, ਗਰੇਵੀ ਕਿੱਡੀ ਸੋਹਣੀ ਆਈ ਆ, ਦੇਖੋ ਜੀ, ਆਹ ਦੇਖੋ ਜੀ, ਕਿਆ ਬਾਤ ਹੈ। ਤੇ ਜਦੋਂ ਹੁਣ ਇਹ ਪਨੀਰ ਬਣ ਗਿਆ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ। ਹੁਣ ਆਪਾਂ ਇਹ 'ਚ ਪਾਤਾ ਪਾਣੀ ਤੇ ਇਹਨੂੰ ਆਪਾਂ ਉਬਲਣ ਲਈ ਛੱਡਤਾ। ਇਸ ਤਰ੍ਹਾਂ ਤੁਸੀਂ ਮਟਰ ਪਨੀਰ ਬਣਾਇਓ। ਮਟਰ ਪਨੀਰ ਕਦੇ ਵੀ ਗੰਢੇ ਮੋਟੇ-ਮੋਟੇ ਚੀਰ ਕੇ ਤੜਕਾ ਨਾ ਲਾਇਓ ਜੀ, ਉਹਦੇ ਨਾਲ ਇਹਦੀ ਗਰੇਵੀ ਹੈ ਜਿਹੜੀ ਉਹ ਪਤਲੀ ਬਣਦੀ ਹੈ ਤੇ ਟੇਸਟੀ ਨਹੀਂ ਬਣਦਾ। ਆ ਲਓ ਜੀ, ਹੁਣ ਆਉਣ ਦੇ ਇਹਨੂੰ ਉਬਾਲਾ ਜੀ, ਜਦੋਂ ਪੱਕ ਗਏ ਮਟਰ ਆਪਾਂ ਉਹਦੇ 'ਚ ਪਨੀਰ ਪਾਵਾਂਗੇ। ਲਓ ਜੀ, ਜਿਹੜੇ ਆਪਣੇ ਮਟਰ ਆ ਉਹ ਬਣ ਚੁੱਕੇ ਆ, ਤਰੀ ਆਪਾਂ ਹਿਸਾਬ ਨਾਲ ਰੱਖੀ ਹੈ। ਤੇ ਹੁਣ ਆਪਾਂ ਵਿੱਚ ਪਾਵਾਂਗੇ ਪਨੀਰ। ਪਨੀਰ ਪਾ ਕੇ ਆਪਾਂ ਨੂੰ ਬਸ ਇੱਕੋ ਹੀ ਉਬਾਲਾ ਦੇਵਾਂਗੇ, ਜ਼ਿਆਦਾ ਉਬਾਲਾ ਨਹੀਂ ਦੇਵਾਂਗੇ। ਪਨੀਰ ਜਿੰਨਾ ਕੱਚਾ ਰਹੇ ਉਨਾ ਹੀ ਟੇਸਟੀ ਲੱਗਦਾ। ਤੇ ਤੁਸੀਂ ਇਦੋਂ ਵੀ ਪਤਲਾ ਬਣਾਉਣਾ ਬਣਾ ਸਕਦੇ ਹੋ, ਪਰ ਆਪਾਂ ਇੰਨਾ ਕੁ ਤਾਂ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚਾ ਉਹ ਖੁਸ਼ਬੂ ਵਾਲਾ ਜਿਹੜਾ ਆਪਣੇ ਮਸਾਲਾ ਪਿਆ, ਵਿਆਹ ਵਾਲਾ ਬਚਿਆ ਸੀ, ਇਹ ਪਨੀਰ ਪਨੀਰ ਮਸਾਲਾ ਹੀ ਵੱਜਦਾ ਸੀ। ਹੁਣ ਪਾਵਾਂਗੇ ਜੀ ਇਹਦੇ 'ਚ ਆਪਾਂ ਖੂਬ ਸਾਰਾ ਹਰਾ ਹਰਾ ਧਨੀਆ। ਤੁਸੀਂ ਯਕੀਨ ਮੰਨਿਓ ਜੀ, ਤੁਸੀਂ ਇਸ ਤਰ੍ਹਾਂ ਸਬਜ਼ੀ ਨਾ ਬਣਾ ਕੇ ਦੇਖਿਓ ਤੇ ਜਿਹੜਾ ਤੁਹਾਨੂੰ ਵਿਆਹਾਂ ਸ਼ਾਦੀਆਂ 'ਚ ਪਨੀਰ ਆ ਉਹ ਵੀ ਸਵਾਦ ਨਹੀਂ ਲੱਗੂਗਾ। ਬਣਾ ਕੇ ਵੇਖਿਓ ਇੱਕ ਵਾਰ। ਹਰ ਇੱਕ ਚੀਜ਼ ਬੰਦਾ ਘਰੇ ਬਣਾ ਸਕਦਾ, ਐਸਾ ਕੋਈ ਕੰਮ ਨਹੀਂ ਜਿਹੜਾ ਬੰਦਾ ਨਹੀਂ ਕਰ ਸਕਦਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਉਹ ਮਸਾਲਾ ਪਾ ਲਓ, ਉਹ ਮਸਾਲਾ ਪਾ ਲਓ, ਉਹ ਮਸਾਲਾ ਪਾ ਲਓ। ਦੀਪੂ, ਮੋਟਰਸਾਈਕਲ ਹੈ ਇੱਥੇ ਖੜਾ ਦੇ। ਤੇ ਨਾਰਮਲ ਮਸਾਲੇ ਦੇ ਨਾਲ ਹੀ ਆਪਾਂ ਬਣਾਇਆ ਜੀ ਮਟਰ ਪਨੀਰ, ਤੇ ਗਰੰਟੀ ਆ ਮੇਰੀ, ਉਂਗਲੀ ਚੱਟੀ ਜਾਓਗੇ, ਕਹੀ ਜਾਓਗੇ ਬਣਾਉਣਾ ਤਾਂ ਇਹੋ ਜਿਹੀ ਭਈਏ ਬਣਾ। ਆਹ ਦੇਖੋ ਜੀ, ਸਿੰਪਲ ਤਰੀਕੇ, ਤੁਸੀਂ ਇਹਦਾ ਰੰਗ ਦੇਖੋ ਕਿੰਨਾ ਘੈਂਟ ਆਇਆ। ਆ ਲਓ ਜੀ, ਸੋ ਇਹ ਆਪਣਾ ਪਨੀਰ ਬਿਲਕੁਲ ਰੈਡੀ ਹੈ, ਉਬਲ ਗਿਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਬੰਦ। ਤੁਹਾਨੂੰ ਮੇਰੀ ਮਟਰ ਪਨੀਰ ਦੀ ਰੈਸਪੀ ਕਿੱਦਾਂ ਲੱਗੀ ਜਰੂਰ ਸ਼ੇਅਰ ਕਰਨਾ। ਮੈਂ ਤੁਹਾਨੂੰ ਯਕੀਨ ਨਾਲ ਕਹਿਣੀ ਆ ਜੀ, ਇੱਕ ਤਾਂ ਤੁਸੀਂ ਸਬਜ਼ੀ ਬਣਾਉਣ ਵੇਲੇ ਪਰਮਾਤਮਾ ਦਾ ਨਾਮ ਲੈਣਾ ਤੇ ਦੂਜਾ ਮਸਾਲੇ ਸਿੰਪਲ ਪਾ ਕੇ ਬਣਾਓ। ਮੈਂ ਕਹਿਣੀ ਆ ਹੋਟਲ ਰੀਸ ਕਰਕੇ ਤਾਂ ਮੇਰੀ ਗਰੰਟੀ ਆ। ਆਪਾਂ ਰੈਸਪੀ ਸ਼ੇਅਰ ਇਸ ਕਰਕੇ ਕਰਦੇ ਰਹਿੰਦੇ ਆ ਕਿਉਂਕਿ ਕਈਆਂ ਭੈਣਾਂ ਦੇ ਮੈਂ ਘਰਾਂ 'ਚ ਜਾ ਕੇ ਪਨੀਰ ਖਾ ਕੇ ਵੇਖਿਆ ਤੇ ਉਹ ਕੀ ਕਰਦੇ ਆ, ਪਨੀਰ ਟੇਸਟੀ ਹੁੰਦਾ, ਉਹਦਾ ਟੇਸਟ ਕਿਉਂ ਨਹੀਂ ਆ ਰਿਹਾ ਹੁੰਦਾ? ਕਿਉਂਕਿ ਮੋਟੇ-ਮੋਟੇ ਗੰਢੇ ਚੀਰ ਕੇ ਪਾ ਆਉਂਦੀਆਂ, ਇਸ ਕਰਕੇ ਉਹ ਪਨੀਰ ਦਾ ਟੇਸਟ ਬਿਲਕੁਲ ਨਹੀਂ ਆਊਗਾ। ਸੋ ਇਸ ਤਰ੍ਹਾਂ ਵੀ ਤੁਸੀਂ ਜਿਹੜੇ ਪਿਆਜ਼, ਟਮਾਟਰ, ਲਸਣ ਆ ਜਾ ਪੁੱਤ,
ਲਸਣ ਉੱਤੇ।
ਪਿਆਜ਼, ਟਮਾਟਰ, ਲਸਣ, ਉਹਨਾਂ ਨੂੰ ਥੋੜਾ ਜਿਹਾ ਫਰਾਈ ਕਰਕੇ ਫੇਰ ਗ੍ਰਾਈਂਡ ਕਰੋ, ਉਹਦਾ ਮਸਾਲਾ ਪੱਕਾ ਹੋ ਜਾਂਦਾ ਹੈ।
ਲਓ ਜੀ, ਮਾਣਯੋਗ ਯੂਟਿਊਬਰ ਨੂੰ ਲੱਸੀ।
ਇਹ ਆਪਾਂ ਨੂੰ ਲੱਸੀ ਆਈ ਹੈ ਜੀ ਤੌੜੀ ਦੀ।
ਆਹ ਲਓ ਜੀ ਮਾਣਯੋਗ ਦੁੱਧ ਜੀ। ਆਹ ਲਓ ਜੀ ਜੂਠੇ ਭਾਂਡੇ ਯੂਟਿਊਬਰ ਨੂੰ।
ਪਰਮਾਤਮਾ ਤਰੱਕੀ ਦੇਵੇ ਜੀ, ਜੇ ਜੋ ਸਾਡੀ ਹੈਲਪ ਕਰਦੇ ਆ ਵਾਹਿਗੁਰੂ ਉਹਨਾਂ ਨੂੰ ਬਹੁਤ ਬਹੁਤ ਤਰੱਕੀ ਦੇਵੇ ਜੀ। ਸੋ ਮੇਰੇ ਮੇਰੀ ਰੈਸਪੀ ਅਨੁਸਾਰ ਨਾ ਮਟਰ ਪਨੀਰ ਇੱਕ ਵਾਰੀ ਜ਼ਰੂਰ ਬਣਾਇਓ ਤੇ ਫਿਰ ਮੈਸੇਜ ਕਰਿਓ। ਰਿਕੁਐਸਟ ਹੈ, ਮੈਸੇਜ ਜ਼ਰੂਰ ਕਰਿਆ ਕਰੋ। ਮੈਂ ਤੁਹਾਡੀ ਖਾਤਰ ਇੰਨਾ ਮੱਥਾ ਮਾਰਦੀ ਆ ਵੀ ਤੁਸੀਂ ਵੀ ਨਵੀਆਂ ਨਵੀਆਂ ਚੀਜ਼ਾਂ ਸਿੱਖ ਜਾਓ, ਕਿਉਂਕਿ ਆਪਾਂ ਤਾਂ ਬਚਪਨ ਤੋਂ ਸਿੱਖੇ ਹੋਏ ਆ। ਸਤਿ ਸ਼੍ਰੀ ਅਕਾਲ ਜੀ।